ਬੇਬੇ ਜੀ, ਕੀ ਨਾਮ ਹੈਗਾ ਤੇ ਕੀ ਸਾਰੀ ਇਹ ਗੱਲਬਾਤ?
ਮੇਰਾ ਨਾਮ ਤਾਂ ਭਾਈ ਸ਼ੇਰ ਕੌਰ ਆ, ਮੇਰੇ ਪੁੱਤ ਦੇ ਨਾਮ ਮਨਪ੍ਰੀਤ ਸਿੰਘ।
ਅੱਛਾ ਜੀ, ਪੋਤਾ ਸੀ ਜੀ ਤੁਹਾਡਾ?
ਹਾਂ, ਪੁੱਤ ਅੱਗੇ ਮੈਂ ਖੇਤ ਚੋਂ ਆਇਆ ਬਾਈ, ਸਾਨੂੰ ਨਹੀਂ ਪਤਾ।
ਕੀ ਘਟਨਾ ਕੀ ਵਾਪਰੀ ਹੈ ਜੀ? ਹਾਂ।
ਉਹਦਾ ਬਾਪ ਉਹਦੇ ਮੋਟਰ ਟਰੈਕਟਰ ਤੇ ਉਤਰ ਗਿਆ, ਖੰਤਾ ਉਹਨੂੰ ਫੋਨ ਕਰਿਆ, ਸਾਨੂੰ ਕੋਈ ਪਤਾ ਨਹੀਂ ਪਤਾ।
ਹਾਂ।
ਉਹ ਘਰੇ ਆ ਗਿਆ, ਉਹ ਉੱਥੇ ਮੈਨੂੰ ਤਾਂ ਦਸ ਗਿਆਰਾਂ ਵਜੇ ਪਤਾ ਲੱਗਿਆ ਵੀ ਉਹ ਕੁਛ ਹੋਇਆ।
ਅੱਛਾ ਜੀ।
ਇਹ ਲਿਆਏ ਜਾ ਕੇ, ਮੇਰੇ ਵਰਗੀ ਦਾ ਤੜਕੀ ਪਤਾ ਲੱਗਿਆ ਵੀ ਉਹ ਕੁਛ ਬਣ ਗਿਆ, ਦਾਖਲ ਹੈ ਬਈ।
ਅੱਛਾ। ਹਾਂ।
ਉਹ ਪੰਜ ਚਾਰ ਜਣੇ ਥੇ।
ਕੌਣ ਪਿੰਡ ਦੀ ਤੇ ਜੀ?
ਪਿੰਡ ਦੇ ਹੀ ਹੈ, ਪਿੰਡ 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 ਦਾ ਉੱਧਰ ਹੈ।
ਕੀ ਪਤਾ ਜੀ ਕੋਈ ਨਾਮ ਨੂੰ?
ਦੋ ਭਾਈ ਤਾਂ ਬਲਕਾਰਾ, ਛੋਟੇ ਭਾਈ ਦੇ ਨਾਂ ਦਾ ਮੈਨੂੰ ਪਤਾ ਨਹੀਂ।
ਅੱਛਾ ਜੀ।
ਦੋ, ਇੱਕ ਚਮਾਰਾਂ ਦਾ ਮੁੰਡਾ ਤਾਂ ਇੱਕ ਨਾ ਬੱਗੇ।
ਰੌਲਾ ਕੀ ਸੀ ਮਾਤਾ ਜੀ ਇਹਨਾਂ ਦਾ?
ਹੁਣ ਤਾਂ ਰੌਲਾ ਵੀ ਕਿਸੇ ਦਾ ਨਹੀਂ ਦਾ, ਹੁਣ ਤਾਂ ਸਾਡੇ ਨਾਲ ਕਿਸੇ ਦਾ ਰੌਲਾ ਨਹੀਂ ਤਾਂ ਅਸੀਂ ਤਾਂ ਹੁਣ ਜਾਣ ਹੀ ਨਹੀਂ ਦਿੰਦੇ ਤੇ ਘਰੇ ਹੀ ਰਹਿੰਦਾ ਤਾ।
ਹਾਂ। ਪਹਿਲਾਂ ਵੀ ਲੜਾਈ ਸੀ ਜੀ ਇਹਨਾਂ ਦੀ ਕੋਈ?
ਪਹਿਲਾਂ ਤਾਂ ਨਿਬੜ ਨਿਬੜ ਗਿਆ ਤਾਂ ਉਹਦਾ।
ਕਾਹਦੀ ਲੜਾਈ ਪਈ ਸੀ ਜੀ?
ਪਤਾ ਨਹੀਂ ਬੁੱਗੇ ਮੈਨੂੰ ਤਾਂ ਇਹ ਲੜ ਲੜ ਪਹਾਂ ਜਦ ਉਧਰ ਅੱਧ ਪਾਲਟੀ ਹੋਏ ਮਾਰੇ ਮੁੰਡਿਆਂ ਗੈਲ ਤੀ ਪਹਿਲਾਂ ਵੀ।
ਮੁੰਡੇ ਮੁੰਡਿਆਂ ਦੀ ਲੜਾਈ ਸੀ ਜੀ। ਅੱਛਾ ਜੀ।
ਹੁਣ ਤਾਂ ਕੁਛ ਨਹੀਂ ਦਾ, ਹੁਣ ਤਾਂ ਠੀਕ ਠਾਕ ਤੇ ਸਾਰੇ।
ਅੱਛਾ।
ਹੁਣ
ਤੇ ਹੁਣ ਪਰਿਵਾਰ 'ਚ ਵ- ਵਿਆਹ ਹੋਇਆ ਹੋਇਆ ਸੀ ਜੀ ਮੁੰਡੇ ਦਾ?
ਆਪਣੇ ਦਾ ਮੁੰਡਾ ਜਿਹਦੀ ਫੋਟੋ ਤਾਰੀ ਹੈ ਤੁਸੀਂ, ਆ ਪੋਤਾ ਹੈ, ਉਹਦੀ ਦਾਦੀ ਹੈ,
ਹਾਂ ਜੀ। ਹਾਂ। ਅੱਛਾ। ਭੈਣ ਭਾਈ ਕੋਈ ਹੋਈ?
ਭੈਣ ਹੈਗੀ ਹੈ, ਭੈਣ ਤਾਂ ਸਹੁਰੇ ਹੈ।
ਅੱਛਾ। ਹੁਣ ਪੁਲਿਸ ਵਾਲੇ ਆ ਗਏ ਜੀ ਉਰੇ ਬਿਆਨ?
ਪੁਲਿਸ ਵਾਲੇ ਆ ਕੇ ਗਏ ਹੈ, ਹੁਣ ਪੁਲਿਸ ਵਾਲੇ ਗਏ ਆ ਉਹਨਾਂ ਦੇ ਘਰੇ।
ਹਾਂ।
ਹੁਣ ਸਾਨੂੰ ਪਤਾ ਕੋਈ ਨਹੀਂ ਹੈਗਾ ਵੀ ਘ- ਘਰਾਂ ਕੋਈ ਹੈ।
ਬਿਆਨ ਬਿਆਨ ਲਿਖਾਤੇ ਜੀ ਤੁਹਾਨੂੰ? ਬਿਆਨ ਲਿਖਾਤੇ?
ਬਿਆਨ ਮਾਰਨ ਨੂੰ ਕੋਈ ਨਹੀਂ ਪੁੱਛਿਆ ਉਹਨਾਂ ਨੇ ਨਾ, ਉਹ ਤਾਂ ਬਾਹਰ ਤੇ ਹੀ ਮੁੜ ਗਏ।
ਡੈੱਡ ਬੋਡੀ ਕਿੱਥੇ ਜੀ ਮੁੰਡੇ ਦੀ?
ਉਹ ਹਸਪਤਾਲ 'ਚ ਪਾਰਕ ਵਾਲੇ 'ਚ।
ਪਟਿਆਲੇ ਜੀ।
ਹਾਂ, ਪਹਿਲਾਂ ਜਿੰਦਰਾ 'ਚ ਲੈ ਗਏ ਤੇ ਉੱਥੇ ਕਿਸੇ ਨੇ ਨਹੀਂ ਪੁੱਛੇ ਹੋਣੇ ਭਾਈ, ਉਹ ਉੱਥੇ ਲੈ ਗਏ।
ਹਾਂ। ਨਹੀਂ, ਫਿਰ ਹੋਰ ਵੀ ਫੱਟੜ ਆ ਜੀ ਕੋਈ ਕਿ ਇਕੱਲਾ ਇੱਕ ਹੀ ਮੁੰਡਾ ਅਹ,
ਬੁੱਗੇ ਮਾਰੇ ਤਾਂ ਮੈਨੂੰ ਤਾਂ ਉਸੇ ਦਾ ਪਤਾ ਹੈ, ਵੀ ਹੋਰ ਨਹੀਂ ਪਤਾ ਬੁੱਗੇ, ਦੇਖੋ ਅਸੀਂ ਤਾਂ
ਇਨਸਾਫ ਦੀ ਮੰਗ ਕੀ ਕਰਦੇ ਹੋ ਜੀ?
ਹੈਂ
ਕੀ ਕਿਹੋ ਜਿਹੀ ਕਾਰਵਾਈ ਦੀ ਮੰਗ ਕਰਦੇ ਹੋ ਮਾਤਾ ਜੀ? ਪੁਲਿਸ ਪ੍ਰਸ਼ਾਸਨ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਐਂ ਕਹਾਂਗੇ ਵੀ ਸਾਨੂੰ ਜਾਓਗੇ ਉਹਨਾਂ ਦਾ ਉਹ ਨਹੀਂ ਹੁੰਦਾ, ਉਹ ਸਾਨੂੰ ਅਸੀਂ ਨਾ ਛੋਕਰੇ ਨੂੰ ਕਿਤੇ ਉੱਧਰ ਉੱਧਰ ਕਰਦੇ ਵੀ ਜੋ ਕਿ ਉਹਨਾਂ ਦੇ ਉਹ ਉਹ ਨਹੀਂ ਫੜੇ ਜਾਂਦੇ। ਅਸੀਂ ਤਾਂ ਛੋਕਰੇ ਦਾ ਸੰਸਕਾਰ ਵੀ ਨਹੀਂ ਕਰਦੇ ਹੈਗੇ। ਸਾਡੀ ਤਾਂ ਇਹੋ ਕਹਾਣੀ ਆ ਵੀ ਇੱਕ ਪੁੱਤ ਹੈਂ, ਅਸੀਂ ਕਿਸੇ ਨੂੰ ਕੁਛ ਕਹਿਣਾ ਨਾ, ਬਾਪ ਇੰਨਾ ਸਾਊ ਹੈ, ਚਾਚੇ ਤਾਏ ਇੰਨੇ ਸਾਊ ਹੈ, ਕੋਈ ਅੰਤ ਨਹੀਂ।
ਉਹ ਖੇਤ 'ਚ ਖੇਤ 'ਚ ਮੇਰਾ ਨਾਮ ਪਾਲ ਸਿੰਘ ਹੈ ਜੀ।
ਕੀ ਨਾਮ ਹੈ ਜੀ ਤੁਹਾਡਾ? ਅੱਛਾ ਜੀ, ਕੀ ਕਿਹਦੀ ਡੈਥ ਹੋਈ ਹੈ ਜੀ? ਕੀ ਨਾਮ ਆ ਉਹ ਮੁੰਡੇ ਦਾ?
ਭਤੀਜੇ ਦਾ, ਮਨਪ੍ਰੀਤ ਦਾ ਜੀ।
ਅੱਛਾ ਜੀ, ਕੀ ਘਟਨਾ ਕੀ ਵਾਪਰੀ ਹੈ ਜੀ ਰਾਤ, ਕਿੰਨੇ ਕੁ ਵਜੇ ਦਾ ਕੰਮ ਹੈ?
ਪਤਾ ਦਸ ਕੁ ਵਜੇ ਕੇ ਗੇਟ 'ਚ, ਸਾਨੂੰ ਤਾਂ ਸਵੇਰੇ ਪੰਜ ਵਜੇ ਪਤਾ ਲੱਗਿਆ ਵੀ ਉਹ ਦਸ ਕੁ ਵਜੇ ਕੇ ਗੇਟ 'ਚ ਕੁੱਟਿਆ ਚਾਰ ਮੁੰਡਿਆਂ ਨੇ।
ਹਾਂ। ਹਾਂ, ਕੌਣ ਨੇ ਜੀ ਉਹ ਮੁੰਡੇ ਜਿਹੜਾ ਨੇ ਕੁੱਟਿਆ ਗਾ?
ਉਹ ਦੋ ਤਾਂ ਚੱਕੀ ਵਾਲੇ ਆ, ਜੀਤ ਚੱਕੀ ਵਾਲੇ ਦੇ ਮੁੰਡੇ, ਬਲਕਾਰ ਡਾਕਟਰ ਹੈ ਇੱਕ, ਪਿੰਡ 'ਚ ਦਰਸ਼ਨ ਸਿੰਘ ਵਾਲਾ ਉਹਦਾ ਮੁੰਡਾ, ਇੱਕ ਰੁਲਦੂ ਝੋਲ ਦਾ ਪੋਤਾ ਜੀ।
ਹਾਂ। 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 ਅੱਛਾ, ਕਿੰਨੀ ਕੁ ਉਮਰ ਸੀ ਮੁੰਡੇ ਦੀ ਜਿਹੜਾ ਡੈਥ ਹੋਈ?
ਉਨੱਤੀ ਸਾਲ ਆ ਜੀ।
ਨਹੀਂ, ਪਹਿਲਾਂ ਲੜਾਈ ਸੀ ਜੀ ਕੋਈ ਇਹਨਾਂ ਦੀ, ਕੀ ਗੱਲ ਵਾ?
ਪਹਿਲਾਂ ਕੋਈ ਐਡੀ ਕੁ ਲੜਾਈ ਤਾਂ ਹੈ ਨਹੀਂ, ਜਾਣੀ ਕਿ ਪਹਿਲਾਂ ਤਾਂ ਆਪਸ ਵਿੱਚ ਪਿਆਰ ਵੀ ਹੈਗਾ ਤਾ, ਉਹਦੇ ਬਾਅਦ ਮਾੜਾ ਮੋਟਾ ਹੋ ਗਈ ਹੋਣੀ ਵੀ ਨਿਬੜਿਆ ਹੋਇਆ ਦਾ ਕੰਮ।
ਹਾਂ। ਹਾਂ। ਹਾਂ।
ਬਾਕੀ ਹੁਣ ਰਾਤ ਪਤਾ ਨਹੀਂ ਇਹਨਾਂ ਦਾ ਕੀ ਬਣਿਆ ਕੀ ਨਹੀਂ।
ਅੱਛਾ ਜੀ।
ਹਾਂ, ਇਸ ਕਰਕੇ ਉਹ ਕੁੱਟਿਆ, ਬਾਂਹ ਵੀ ਨਹੀਂ ਵੱਢਦੀ ਕਿੰਨੀ ਕੁ ਵੱਢੀ ਆ, ਬਾਕੀ ਸਿਰ 'ਚ ਸੱਟਾਂ ਮਾਰੀਆਂ।
ਹਾਂ। ਸਿਰ 'ਚ ਕਾਹਦੇ ਨਾਲ ਸਿਲੰਡਰ ਮਾਰਿਆ ਜੀ, ਕੀ ਮਾਰਿਆ?
ਪਤਾ ਨਹੀਂ ਕੀ ਮਾਰਿਆ, ਕਹਿੰਦੇ ਕੋਈ ਕਹੀ ਕੁਹੀ ਪਈ ਦੀ, ਫੌੜਾ ਪਿਆ ਦਾ।
ਛੁਰੇ ਛਾਰੇ ਮਾਰੇ ਨੇ?
ਉਹ ਪੁਲਿਸ ਵਾਲੇ ਕਹਾਂ ਲੈ ਕੇ ਚੱਕ ਚੁੱਕ ਕੇ।
ਅੱਛਾ ਜੀ, ਤੇ ਉਹ ਬੰਦੇ ਫੜ ਲਏ ਜੀ ਹੁਣ ਪੁਲਿਸ ਨੇ ਕਿਵੇਂ?
ਪਤਾ ਨਹੀਂ ਫੜਿਆ ਕਿ ਨਹੀਂ, ਉਹ ਨਹੀਂ ਕਹਿੰਦੇ ਕਹਾ ਮੰਮੀ ਮੰਮੀ ਦਾ ਲੈ ਕੇ ਗਿਆ ਉਹਦੇ ਮੁੰਡੇ ਨੂੰ, ਬਾਕੀ ਪਤਾ ਨਹੀਂ ਹੁਣ।
ਅੱਛਾ ਜੀ। ਹੁਣ ਬਿਆਨ ਲਿਖ ਲਏ ਪੁਲਿਸ ਨੇ ਤੁਹਾਡਾ?
ਹਾਂ, ਇਹ ਬਿਆਨ ਪੁਲਿਸ ਵਾਲੇ ਤਾਂ ਇੱਥੇ ਜਦੇ ਮੁੜ ਗਏ ਨਾਲ ਕੀ ਨਾਲੇ।
ਕੀ ਮੰਗ ਕੀ ਕਰਦੇ ਹੋ ਬਾਪੂ ਜੀ?
ਹੈਂ?
ਕੀ ਮੰਗ ਕਰਦੇ ਹੋ ਪੁਲਿਸ ਤੋਂ?
ਇਹੀ ਮੰਗ ਕਰਦੇ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ, ਜੋ ਕੱਲ੍ਹ ਨੂੰ ਕਿਸੇ ਹੋਰ ਨੂੰ ਵੀ ਮਾਰਨਗੇ।
ਹਾਂ, ਪਹਿਲਾਂ ਵੀ ਇਹਨਾਂ ਤੇ ਕੋਈ ਕੇਸ ਵਗੈਰਾ ਸੀ ਜੀ ਜਿਹੜੇ ਮੁੰਡਿਆਂ ਨੇ ਮਾਰਿਆ ਹੈਗਾ?
ਪਹਿਲਾਂ ਇਹਨਾਂ ਨੇ ਜਾਫਰ ਮਾਰਿਆ ਦਾ ਘੁਮਾਰਾਂ ਦਾ ਮੁੰਡਾ ਬੁੜਾ
ਹਾਂ। ਹਾਂ।
ਚੱਕ ਜੀ ਡਾਕਟਰ ਨੇ।
ਇਸੇ ਮੁੰਡੇ ਨੇ ਮਾਰਿਆ ਸੀ ਜੀ?
ਹਾਂ, ਡਾਕਟਰ ਆ ਜਿਹੜੇ ਚੱਕ ਡੰਗਰਾਂ ਦਾ, ਉਹਨਾਂ ਨੇ।
ਹਾਂ। ਹਾਂ। ਅੱਛਾ ਜੀ।
ਹਾਂ।
ਸਰ, ਇੱਕ ਮੁੰਡੇ ਦੀ ਮੌਤ ਹੋਈ ਹੈ, ਕਾਰਨ ਕੀ ਹੈ? ਕਰਹਾਲੀ ਸਾਹਿਬ ਵਾਲਾ ਮਾਮਲਾ ਕੀ ਸੀ?
ਮਨਪ੍ਰੀਤ ਮਨੀ ਨੂੰ ਰਾਤ ਚਾਰ ਪੰਜ ਬਾਈ ਨੇਮ ਨੇ ਲੋਕ ਉਹਨਾਂ ਨੇ ਤੇ ਪੰਜ ਸੱਤ ਹੋਰ ਨੇ ਅਣਪਛਾਤੇ, ਉਹਨਾਂ ਨੇ ਘੇਰ ਕੇ ਕੁੱਟਮਾਰ ਕੀਤੀ ਤੇ ਤਿੱਖੇ ਤੇਜ਼ ਧਾਰ ਹਥਿਆਰਾਂ ਨਾਲ ਸੱਟਾਂ ਮਾਰੀਆਂ, ਜਿਹਦੇ ਕਰਕੇ ਦੌਰਾਨ ਇਲਾਜ ਉਹਦੀ ਮੌਤ ਹੋ ਰਾਤ ਹੋ ਗਈ ਸੀ।
ਸਰ, ਜਿਹੜੀ ਸੱਟਾਂ ਦੀ ਗੱਲ ਕਰੋ, ਕਿਸ ਨਾਲ ਵਾਰ ਕੀਤਾ ਗਿਆ ਇਹਦੇ ਉੱਤੇ?
ਕਿਰਪਾਨ ਨਾਲ।
ਕਾਰਨ ਕੀ ਸੀ ਸਰ, ਲੜਾਈ ਦਾ ਕਾਰਨ ਕੀ ਸੀ ਇਹਨਾਂ ਦਾ?
ਇਹਨਾਂ ਦਾ ਕੋਈ ਇਹਨਾਂ ਦੇ ਪਰਿਵਾਰ ਦੀ ਕਿਸੇ ਲੇਡੀ ਨੂੰ ਕੋਈ ਅਹ, ਜਿਹੜੇ ਮਾਰਨ ਵਾਲੇ ਨੇ ਉਹ ਮਾੜੀ ਅੱਖ ਰੱਖਦੇ ਸੀ ਉਹਨਾਂ 'ਚ ਕੋਈ।
ਇਹਨਾਂ ਨੇ ਪਹਿਲੀ ਵਾਰ ਕੰਪਲੇਂਟ ਦਿੱਤੀ ਸੀ ਸਰ, ਕਿ ਪਹਿਲਾਂ ਵੀ ਇਹਨਾਂ ਦੇ ਮਾਂ ਕੋਈ?
ਨਹੀਂ, ਕੰਪਲੇਂਟ ਨਹੀਂ ਦਿੱਤੀ ਕੋਈ। ਆਪਸ 'ਚ ਇਹਨਾਂ ਦੀ ਤੂੰ ਤੂੰ ਮੈਂ ਮੈਂ ਤਕਰਾਰਬਾਜ਼ੀ ਹੋ ਗਈ, ਉਹ ਗੱਲ ਲੜਾਈ ਤੱਕ ਵੱਧ ਗਈ। ਲੜਾਈ 'ਚ ਫਿਰ
ਇਹਦੀ ਉਮਰ ਕੀ ਹੈ, ਨਾਮ ਕੀ ਹੈ ਮੁੰਡੇ ਦਾ?
ਬੱਤੀ ਸਾਲ, ਮਨਪ੍ਰੀਤ ਸਿੰਘ ਮਨੀ।
ਨਾਮ ਕੀ ਹੈ? ਹੁਣ ਇਹਦਾ ਪੋਸਟਮਾਰਟਮ ਵਗੈਰਾ ਕੁਝ ਕਰ ਲਿਆ
ਕਰਵਾਤਾ ਜੀ ਪੋਸਟਮਾਰਟਮ।
ਕਿੱਦਾਂ ਦੀ ਕਾਰਵਾਈ ਕੀਤੀ ਸਰ ਤੁਹਾਡੇ ਵੱਲੋਂ?
ਤਿੰਨ ਸੌ ਦੋ ਦਾ ਪਰਚਾ ਦਿੱਤਾ ਹੈ।
ਬਾਈ ਨੇਮ ਸਰ?
ਭਾਈ ਨੇ।
ਇਹ ਜਿਹੜੇ ਮੁ- ਜਿਨ੍ਹਾਂ ਦੇ ਨਾਮ ਦਿੱਤਾ ਭਾਜੀ, ਇਹ ਕਿੱਥੇ ਦੇ ਆ, ਕੀ ਕੰਮ ਕਰਦੇ?
ਉਸੇ ਪਿੰਡ ਦੇ ਨੇ ਸਾਰੇ, ਖੇਤੀਬਾੜੀ ਕਰਨ ਵਾਲੇ ਨੇ।